ਆਪਣੇ ਪਰਸਨਲ ਸੁਝਾਅ ਦਿਓ ਆਪੋ ਆਪਣੇ।
ਹਾਂ, ਸੁਝਾਅ।
ਇੱਕ ਤਾਂ ਫੀਸ ਦਾ ਵੀ ਸੁਝਾਅ ਦੇ
ਸਾਰੇ ਸੁਝਾਅ ਲੈਣੇ ਆ।
ਫੀਸ ਦਾ ਵੀ ਦੇ ਸਕਦੇ ਹੋ, ਸਾਰਾ ਦੇ ਸਕਦੇ ਹੋ। ਆ ਇੰਨੇ ਬੰਦੇ, ਜਿੱਥੇ ਪੰਜ ਬੰਦੇ ਬੈਠੇ, 200, 500
ਛੋਟੀ ਜਿਹੀ ਤੈਅ ਕਰ ਲੈਣੀ, ਛੋਟੀ ਜਿਹੀ, ਸਾਲਾਨਾ ਨਹੀਂ ਲੈਣੀ।
ਉਹਦੇ ਵਿੱਚ ਸਾਰਿਆਂ ਨੂੰ ਇੱਕ ਜ਼ਰੂਰ ਬੇਨਤੀ ਹੋਊਗੀ ਹੱਥ ਬੰਨ੍ਹ ਕੇ ਵੀ ਕਿਤੇ ਪ੍ਰਮਾਤਮਾ ਨਾ ਕਰੇ ਕਿਸੇ ਦੇ ਵੀ ਦੁੱਖ ਸੁੱਖ ਪੈਂਦਾ, ਉੱਥੇ 20, 30, 50 ਬੰਦੇ ਮਿੰਟੋ ਮਿੰਟੀ ਪਹੁੰਚ ਜਾਣ। ਸਾਰਿਆਂ ਕੋਲ ਨੰਬਰ ਹੈਗਾ, ਗਰੁੱਪ ਬਣ ਜਾਣਾ। ਉਹਨਾਂ ਨੂੰ ਛੇੜਨ ਦੀ ਮੈਂ ਤਾਂ ਕਹਿੰਦਾ ਸ਼ਾਇਦ ਨਹੀਂ ਲੋੜ ਹੈਗੀ, ਜੋ ਕਰਦੇ।
ਜੇ ਉਹ ਸਾਡੇ ਹੱਕ ਨਹੀਂ ਦਿੰਦੇ ਤਾਂ ਫਿਰ ਤਾਂ ਰਸਤਾ ਬੜਾ ਭਾਈਚਾਰਾ ਹੈ ਤੇ ਭਾਈਚਾਰਾ।
ਮੋਤੀਆਂ ਦੇ ਆਪਰੇਸ਼ਨ ਇਸ ਬਿਲਡਿੰਗ 'ਚ ਫ੍ਰੀ ਹੁੰਦੇ ਨੇ ਹਰ ਮਹੀਨੇ, ਪਿਛਲੇ 30 ਮਹੀਨੇ ਤੋਂ ਕੰਟੀਨਿਊ ਹੋ ਰਹੇ ਨੇ। ਤੁਸੀਂ ਸਾਰੀ ਸੰਗਤ ਨੇ ਇਸ ਜਗ੍ਹਾ ਤੇ ਚਰਨ ਪਾ ਕੇ ਬਹੁਤ ਬਹੁਤ ਧੰਨਵਾਦ ਤੁਹਾਡਾ। ਇਸ ਜਗ੍ਹਾ ਤੇ ਚਰਨ ਹਰ ਮਹੀਨੇ ਤਕਰੀਬਨ 80 ਤੋਂ ਲੈ ਕੇ 100 ਬੰਦਿਆਂ ਨੂੰ ਦੁਨੀਆ ਦਿਖਾਈ ਜਾਂਦੀ ਹੈ, ਸੀ ਦਾ ਵਰਲਡ।
ਆਓ ਯਾਰ।
ਆ ਦੇਖੋ, ਸਾਹਮਣੇ ਦੇਖੋ ਜੀ।
ਆਓ ਆ ਇੱਧਰ।
ਜਾਂ ਅੱਡੀਆਂ ਚੱਕ ਲਓ ਜੀ ਸਾਹਮਣੇ ਦੇਖੋ।
ਨਿਰਮਲ ਸਿੰਘ। ਅੱਜ ਅਸੀਂ ਡਾਬਾ ਰੋਡ ਇੰਡਸਟਰੀਜ਼ ਜਿਹੜੇ ਹੈਗੇ ਸੀਗੇ, ਇਹ ਜਗਦੀਸ਼ ਸਿੰਘ ਜੀ ਦੇ ਆਫਿਸ ਦੇ ਵਿੱਚ ਅੱਜ ਇੱਕ ਮੀਟਿੰਗ ਕੀਤੀ ਹੈ ਅਤੇ ਡਾਬਾ ਰੋਡ ਦੇ ਉੱਤੇ ਇੱਕ ਮੌਜੂਦਾ ਐਸੋਸੀਏਸ਼ਨ ਵੀ ਹੈ, ਅਸੀਂ ਵੀ ਉਹਦੇ ਮੈਂਬਰ ਸੀਗੇ, ਲੇਕਿਨ ਉਹ ਮੈਂਬਰ ਜਿਹੜੇ ਐਸੋਸੀਏਸ਼ਨ ਦੀਆਂ ਵਧੀਕੀਆਂ 'ਤੇ ਕੰਮ ਨਾ ਕਰਨ ਕਰਕੇ ਅਸੀਂ ਅੱਜ ਇੱਕ ਨਵੀਂ ਐਸੋਸੀਏਸ਼ਨ ਦਾ ਗਠਨ ਕੀਤਾ ਹੈ। ਅਸੀਂ ਨੋਮੀਨਲ ਜਿਹੀ ਫੀਸ ਰੱਖਾਂਗੇ ਅਤੇ ਆਪਣੇ ਜਿੰਨੇ ਮੈਂਬਰ ਹੈਗੇ ਉਹਨਾਂ ਦੀ ਤਨ ਮਨ ਧਨ ਨਾਲ ਪੂਰੀ ਪੂਰੀ ਸੇਵਾ ਕਰਾਂਗੇ ਔਰ ਕਿਸੇ ਮੈਂਬਰ ਨੂੰ ਵੀ ਪ੍ਰੋਬਲਮ ਨਹੀਂ ਆਉਣ ਦੇਵਾਂਗੇ।
ਜੇ ਉਹ ਸਾਡੇ ਹੱਕ ਨਹੀਂ ਦਿੰਦੇ ਤਾਂ ਫਿਰ ਤਾਂ ਰਸਤਾ।
ਮੈਂ ਹਰਜੀਤ ਸਿੰਘ ਖੁਰਲ ਜੀ। ਅੱਜ ਦਾ ਵਿਸ਼ਾ ਇਹ ਸੀਗਾ ਜੀ, Small Scale Industry Association, Daba Road, Ludhiana, GT road ਤੋਂ। ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲਦੀ ਆ। ਅਸੀਂ ਵੀ ਇਹਦੇ ਵਿੱਚ ਸੇਵਾ ਕੀਤੀ ਆ, 6 ਸਾਲ ਲਗਾਤਾਰ ਮੈਂ ਜਨਰਲ ਸੈਕਟਰੀ ਰਿਹਾ ਔਰ ਕੋਈ ਵੀ ਦਾਗ ਨਹੀਂ ਅੱਜ ਤੱਕਰ। ਕਈ ਵਾਰੀ ਵਿਰੋਧੀਆਂ ਨੇ ਕੋਸ਼ਿਸ਼ ਕੀਤੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਇਲਜ਼ਾਮ ਨਹੀਂ ਮਿਲਿਆ। ਹੁਣ ਅੱਜ ਵੀ ਉਹਨਾਂ ਨੇ ਇਲੈਕਸ਼ਨ ਅਨਾਉਂਸ ਕਰਤੀ ਮੈਂਬਰਾਂ ਦੀ ਬਗੈਰ ਸਹਿਮਤੀ ਤੋਂ, ਮੈਂਬਰਾਂ ਦੇ ਵਿਚਾਰ ਜਾਣੇ ਤੋਂ ਬਗੈਰ। ਕਿਤੇ ਨਾ ਕਿਤੇ ਮੈਂਬਰਾਂ ਦੇ ਮਨ ਦੇ ਵਿੱਚ ਗੁੱਸਾ ਸੀਗਾ। ਉਹਨਾਂ ਨੇ ਸਾਨੂੰ ਕਿਹਾ ਵੀ ਇੱਕ ਛੋਟੀ ਜਿਹੀ ਮੀਟਿੰਗ ਕੱਢੋ ਸ਼ੋਰਟਲੀ। ਅਸੀਂ, ਸਾਡੇ ਗਰੁੱਪ 'ਚ 297 ਮੈਂਬਰ ਨੇ, ਅਸੀਂ ਗਰੁੱਪ 'ਚ ਕਾਲ ਨਹੀਂ ਪਾਈ। ਅਸੀਂ ਸਿਰਫ ਤੇ ਸਿਰਫ ਛੋਟੇ ਜਿਹੇ ਨਜ਼ਦੀਕੀ ਆਂਢ ਗੁਆਂਢ ਬੰਦਿਆਂ ਦੀ ਮੀਟਿੰਗ ਕਰਕੇ ਫਿਰ ਵੀ 60-70 ਬੰਦੇ 1 ਘੰਟੇ ਦੀ ਕਾਲ 'ਚ ਇੱਥੇ ਹਾਜ਼ਰ ਹੋ ਗਏ ਨੇ। ਇੱਥੋਂ ਅਸੀਂ ਇਹ ਵਿਚਾਰ ਲਏ ਨੇ ਸਾਰੇ ਬੰਦਿਆਂ ਦੇ ਕਿ ਉਹਨਾਂ ਦੇ ਮਨ ਦੇ ਵਿੱਚ ਕਿੰਨੀ ਨਾਰਾਜ਼ਗੀ ਆ, ਐਸੋਸੀਏਸ਼ਨ ਦੇ ਪਹਿਲੇ ਕੰਮਾਂ ਤੋਂ ਨਾਰਾਜ਼ ਨੇ। ਘੱਟੋ ਘੱਟ ਜਿਸ ਜਿਸ ਐਸੋਸੀਏਸ਼ਨ ਦੇ 50% ਬੰਦੇ ਫੀਸਾਂ ਦੇਣੀਆਂ ਬੰਦ ਕਰ ਦੇਣ ਤੇ ਅਸੀਂ ਕੀ ਸਮਝਦੇ ਆ ਵੀ ਸਾਨੂੰ ਕੀ ਸੰਦੇਸ਼ ਜਾਂਦਾ?
ਤੁਸੀਂ ਫਿਰ ਇੱਥੇ ਕੀ ਡਿਸਾਈਡ ਕੀਤਾ?
ਇਹ ਤੇ ਸਹਿਜ ਮੈਂਬਰਾਂ ਨੇ ਅੱਜ ਇਹ ਰਾਏ ਦਿੱਤੀ ਆ ਵੀ ਐਸੋਸੀਏਸ਼ਨ ਦਾ ਨਵੀਂ ਦਾ ਗਠਨ ਕਰਨਾ ਚਾਹੀਦਾ, ਕੰਮ ਕਰਨ ਵਾਲੇ ਬੰਦੇ ਅੱਗੇ ਲਿਆਉਣੇ ਚਾਹੀਦੇ ਆ। ਪਰ ਅਸੀਂ ਹਲੇ ਅੱਜ ਉਹਨੂੰ ਫਾਈਨਲ ਨਹੀਂ ਕੀਤਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਨਰਲ ਮੀਟਿੰਗ ਕਰਾਂਗੇ, ਜਿਹਦੇ ਵਿੱਚ 200 ਬੰਦਾ ਪਹਿਲੀ ਮੀਟਿੰਗ ਦੇ ਵਿੱਚ ਇਕੱਠਾ ਹੋਊਗਾ ਔਰ ਇੱਕ ਸਾਲ ਦੇ ਵਿੱਚ ਵਿੱਚ ਅਸੀਂ 500 ਮੈਂਬਰ ਇਕੱਠਾ ਕਰਕੇ ਸੰਗਤਾਂ ਦੇ ਸਾਹਮਣੇ ਪੇਸ਼ ਕਰਨ ਦੇ ਜ਼ਿੰਮੇਵਾਰ ਹੋਵਾਂਗੇ ਔਰ ਕੰਮ ਕਰਾਵਾਂਗੇ। ਗੁਰੂ ਦੇ ਓਟ ਆਸਰੇ ਨਾਲ ਭਰੋਸਾ ਕਰਕੇ ਸਾਰਿਆਂ ਦੇ ਕੰਮ ਬਗੈਰ ਕਿਸੇ ਪੋਲੀਟੀਕਲ ਇਸ਼ੂ ਤੋਂ, ਬਗੈਰ ਕਿਸੇ ਧੜੇ ਤੋਂ, ਜੋ ਆਊਗਾ ਇੰਡਸਟਰੀ ਸੇਵਾ ਵਾਸਤੇ ਸਭ ਦਾ ਕੰਮ ਕਰਾਂਗੇ। ਇੰਡਸਟਰੀ ਦੇ ਕੰਮ ਲਈ ਕਿਸੇ ਸਰਕਾਰ ਕੋਲੇ, ਕਿਸੇ ਅਫਸਰ ਕੋਲ ਜਾਣਾ ਹੋਵੇ, ਅਸੀਂ ਅੱਧੀ ਰਾਤੋਂ ਜਾਣ ਲਈ ਤਿਆਰ ਹਾਂ, ਸਿਰਫ ਇੰਡਸਟਰੀ ਦੇ ਭਲੇ ਲਈ।